ਕੱਲਾ ਮਨੁੱਖਾਂ ਦੇ ਉੱਤੇ ਨਹੀਂ, ਜੀਵ ਜੰਤੂਆਂ ਦੇ ਉੱਤੇ ਵੀ ਇਹ ਇੱਕ ਬੜੀ ਜਿਹੜੀ ਹੈ ਇੱਕ ਸਮੱਸਿਆ ਹੈ। ਜਿਸ ਸਿਚੁਏਸ਼ਨ ਦੇ ਵਿੱਚ ਪੰਜਾਬ ਗੁਜ਼ਰ ਰਿਹਾ ਹੈ, ਉਸ ਦੀਆਂ ਸਿੱਧੀਆਂ ਤਸਵੀਰਾਂ, ਉਸ ਦੇ ਉਸ ਮੰਜ਼ਰ ਨੂੰ ਤੁਹਾਡੇ ਰੂਬਰੂ ਕਰਾਉਣ ਦੇ ਲਈ ਅਸੀਂ ਪਹੁੰਚੇ ਹਾਂ ਕਪੂਰਥਲਾ ਦੇ ਬਾਊਪੁਰ ਇਲਾਕੇ ਦੇ ਵਿੱਚ।
ਪੱਚੀ ਛੱਬੀ ਦਿਨ ਹੋ ਗਿਆ ਇਸ ਵਰਤਾਰੇ ਨੂੰ, ਲੋਕ ਵੀ ਅੱਕੇ ਪਏ ਆ।
ਜਿਹੜੇ ਸੇਵਾ ਦੇ ਵਿੱਚ ਲੋਕ ਹਿੱਸਾ ਪਾਉਣਾ ਚਾਹੁੰਦੇ, ਉਹ ਕਿਸ ਤਰ੍ਹਾਂ ਦੀ ਸਟ੍ਰੈਟਜੀ ਬਣਾਉਣ ਜਾਂ ਕਿਸ ਤਰ੍ਹਾਂ ਤੁਹਾਨੂੰ ਅਪਰੋਚ ਕਰਨ, ਤਾਂ ਕਿਸ ਚੀਜ਼ ਦੀ ਜ਼ਰੂਰਤ ਹੈ?
ਉਹ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰਨਾ, ਜੇ ਦਸ ਪੰਦਰਾਂ ਦਿਨ ਅਟਕ ਜਾਣ, ਪਾਣੀ ਥੱਲੇ ਚੱਲ ਜੂਗਾ, ਉਦੋਂ ਜਿਹੜੀ ਮਰਜ਼ੀ ਕਰਨਾ ਹੈ। ਜੇ ਇਸ ਵੇਲੇ ਕੋਈ ਟਰੱਕ ਭਰ ਕੇ ਭੇਜਣ ਦੀ ਲੋੜ। ਉਹ ਸਿਲੰਡਰ ਆਏ ਉੱਥੋਂ ਜਾ ਕੇ ਜ਼ਿਆਦਾ, ਫਿਰ ਹੁਣ ਆਏ ਹੋਏ ਆ ਵੀ ਮੰਗਵਾਏ ਸਿਲੰਡਰ, ਜਾਂ ਉਹ ਕੱਲ੍ਹ ਨੂੰ ਆਪਣਾ ਮੁੰਡਾ ਦੇ ਦੂਗਾ। ਠੀਕ ਏਰੀਆ ਕਿੱਦਾਂ ਹੋਈ ਆ ਦੇ ਦੋ ਸਮਾਨ ਦੇ।
ਉਹ ਕਰ ਸਕਣ।
ਜਾਣਾ ਕਿਸੇ ਨੇ ਜਾਣਾ ਨਹੀਂ। ਪੰਦਰਾਂ ਵੀਹ ਦਿਨ ਇੱਥੇ ਕੋਈ ਇਹੋ ਜਿਹਾ ਬਿਸਕੁਟਾਂ ਦਾ ਜਾਂ ਗੱਡੀਆਂ ਪਾਣੀ ਦਾ ਟਰੱਕ ਭਰ ਕੇ ਕੋਈ ਭੇਜਣ ਦੀ ਲੋੜ ਨਹੀਂ। ਪਾਣੀ ਥੱਲੇ ਚੱਲ ਜੂਗਾ, ਉਦੋਂ ਮਗਰੋਂ ਜੋ ਇਹਨਾਂ ਦੀਆਂ ਜ਼ਰੂਰਤਾਂ ਹੋਣਗੀਆਂ, ਜਿੱਥੇ ਲੋੜ ਹੋਊਗੀ, ਆਪਾਂ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਸਾਰੇ ਰਲ ਕੇ ਜੋ ਵੀ ਚਾਹੋਗੇ ਉਹ ਮਦਦ ਕਰ ਸਕਦੇ।
ਸਵਾਗਤ ਹੈ ਤੁਹਾਡਾ Dooja Punjab ਟੀਵੀ ਦੇ ਉੱਤੇ, ਮੈਂ ਹਾਂ Khushal Lali. ਇਸ ਸਮੇਂ ਜਿਸ ਹਾਲਾਤ ਦੇ ਵਿੱਚ ਔਰ ਜਿਸ ਸਿਚੁਏਸ਼ਨ ਦੇ ਵਿੱਚ ਪੰਜਾਬ ਗੁਜ਼ਰ ਰਿਹਾ ਹੈ, ਉਸ ਦੀਆਂ ਸਿੱਧੀਆਂ ਤਸਵੀਰਾਂ, ਉਸ ਦੇ ਉਸ ਮੰਜ਼ਰ ਨੂੰ ਤੁਹਾਡੇ ਰੂਬਰੂ ਕਰਾਉਣ ਦੇ ਲਈ ਅਸੀਂ ਪਹੁੰਚੇ ਹਾਂ ਕਪੂਰਥਲਾ ਦੇ ਬਾਊਪੁਰ ਇਲਾਕੇ ਦੇ ਵਿੱਚ, ਜਿਹੜਾ ਕਿ ਪਿਛਲੇ ਸਤਾਈ ਦਿਨਾਂ ਤੋਂ ਪੂਰਾ ਇਲਾਕਾ ਜਿਹੜਾ ਹੈ ਉਹ ਪਾਣੀ ਦੇ ਵਿੱਚ ਡੁੱਬਿਆ। ਇੱਥੇ ਸੰਤ ਬਲਬੀਰ ਸਿੰਘ ਸੀਚੇਵਾਲ, ਜਿਹੜੇ ਕਿ ਰਾਜ ਸਭਾ ਮੈਂਬਰ ਨੇ ਤੇ ਕਾਰ ਸੇਵਾ ਦੇ ਕਾਰਜਾਂ ਨੂੰ ਲੈ ਕੇ ਲੰਮਾ ਜਿਨ੍ਹਾਂ ਦਾ ਇਤਿਹਾਸ ਹੈ, ਅਸੀਂ ਉਹਨਾਂ ਦੇ ਨਾਲ ਹਾਂ। ਇਸ ਵੇਲੇ ਅਸੀਂ ਬਾਊਪੁਰ ਪਿੰਡ ਦੇ ਵਿੱਚ ਜਾ ਰਹੇ ਹਾਂ। ਉੱਥੇ ਕੁਝ ਇਹਨਾਂ ਨੂੰ ਇਨਫੋਰਮੇਸ਼ਨ ਜਿਹੜੀ ਮਿਲੀ ਹੋਈ ਹੈ, ਉਹਦੇ ਬਾਰੇ ਇਹ ਉਹਨਾਂ ਨੂੰ ਮਿਲਣ ਜਾ ਰਹੇ ਨੇ ਤੇ ਇਸ ਦੌਰਾਨ ਹੀ ਸਾਨੂੰ ਸਮਾਂ ਮਿਲਿਆ ਇਹਨਾਂ ਦੇ ਨਾਲ ਗੱਲ ਕਰਨ ਦਾ। ਬਾਬਾ ਜੀ, ਪਹਿਲਾਂ ਦੱਸੋ ਇਸ ਇਲਾਕੇ ਬਾਰੇ, ਇਹ ਇਲਾਕਾ ਜਿਹੜਾ ਹੈ ਇਹ ਕਿਹੜੇ ਕਿੱਥੇ ਇਲਾਕਾ ਪੈਂਦਾ ਹੈ, ਕਿੰਨੇ ਪਿੰਡ ਨੇ, ਕਿੰਨਾ ਪਾਣੀ ਹੈ ਇਹ, ਤੇ ਪੂਰੀ ਸਿਚੁਏਸ਼ਨ ਜਿਹੜੀ ਹੈ ਉਹ ਸਾਡੇ ਨਾਲ ਸਾਂਝੀ ਕਰੋ।
ਇਹ ਹੈ ਪੰਜਾਬ ਦੀ ਮਿੰਨੀ ਸ੍ਰੀ ਲੰਕਾ, ਜਿਹਨੂੰ ਅੱਗੇ ਕਿਸੇ ਬੰਨੇ ਵੀ ਰਾਹ ਨਹੀਂ ਪੈਂਦਾ ਸੀ, ਹੁਣ ਇੱਕ ਬੰਨੋਂ ਰਸਤਾ ਲੱਗਾ। ਇਹਦੇ ਚਾਰ ਚੁਫੇਰੇ ਪਾਣੀ ਘੁੰਮਦਾ ਤੇ ਹੁਣ ਸਾਰੇ ਦੇ ਵਿੱਚ ਹੀ ਪਾਣੀ ਆ। ਸੋ ਇਹ ਗਿਆਰਾਂ ਤਰੀਕ ਤੋਂ ਲੈ ਕੇ ਦਸ ਨੂੰ ਬੰਨ੍ਹ ਟੁੱਟਿਆ ਸੀ ਤੇ ਲਗਾਤਾਰ।
ਸੋ ਜਿਵੇਂ ਬਾਬਾ ਜੀ ਦੱਸ ਰਹੇ ਕਿ ਇਸ ਇਲਾਕੇ ਨੂੰ ਪੰਜਾਬ ਦੀ ਮਿੰਨੀ ਸ੍ਰੀ ਲੰਕਾ ਕਿਹਾ ਜਾਂਦਾ, ਕਿਉਂਕਿ ਇਹ ਇਲਾਕਾ ਜਿਹੜਾ ਹੈ ਪੂਰੀ ਤਰ੍ਹਾਂ ਪਾਣੀ ਦੇ ਨਾਲ ਘਿਰਿਆ ਰਹਿੰਦਾ ਹੈ। ਟਾਪੂ ਨੁਮਾ ਇਹ ਇਲਾਕਾ ਜਿਹੜਾ ਹੈ ਉਹ ਲਗਭਗ ਹਰ ਸਾਲ ਨਹੀਂ ਤਾਂ ਹਰ ਦੂਜੇ ਤੋਂ ਤੀਜੇ ਸਾਲ ਜਿਹੜਾ ਹੈ ਬਣ ਜਾਂਦਾ। ਬਾਬਾ ਜੀ, ਕਿੰਨਾ ਇਲਾਕਾ, ਕਿੰਨੇ ਪਿੰਡ ਨੇ ਇਹ ਤੇ ਕਿਹੜਾ ਡਿਸਟ੍ਰਿਕਟ ਪੈਂਦਾ ਹੈ ਤੇ ਕੀ ਕਾਰਨ ਹੈ ਇਹਦੇ ਡੁੱਬਣ ਦਾ?
ਡੁੱਬਣ ਦਾ ਕਾਰਨ ਤਾਂ ਪਾਣੀ ਆ, ਤਾਂ ਪਾਣੀ ਪਿੱਛੋਂ ਜ਼ਿਆਦਾ ਆ ਗਿਆ। ਇਹ ਕਪੂਰਥਲੇ 'ਚ ਪੈਂਦਾ, ਇਹਦੇ ਸਤਾਰਾਂ ਪਿੰਡ, ਤਿੰਨ ਪੰਚਾਇਤਾਂ ਤੇ ਤਕਰੀਬਨ ਜਿਹੜੇ ਹੈਗੇ ਆ ਇਹਦੇ ਚਾਰ ਚਾਰ ਸੌ, ਸਾਢੇ ਚਾਰ ਸੌ ਘਰ।
ਤੁਹਾਨੂੰ ਇਸ ਇਲਾਕੇ ਜਦੋਂ ਇਹ ਬੰਨ੍ਹ ਟੁੱਟਦਾ ਹੈ, ਬਿਆਸ ਦਰਿਆ ਦਾ ਬੰਨ੍ਹ ਜਦੋਂ ਟੁੱਟਦਾ ਹੈ, ਤੇ ਤੁਹਾਨੂੰ ਕਦੋਂ ਜਾਣਕਾਰੀ ਮਿਲਦੀ ਹੈ ਤੇ ਤੁਸੀਂ ਕਦੋਂ ਤੋਂ ਸੇਵਾ ਕਰ ਰਹੇ ਹੋ ਤੇ ਕੀ ਕੀ ਕਿਸ ਤਰ੍ਹਾਂ ਦੀ ਜਿਹੜੀ ਹੈ ਇੱਥੇ ਕਾਰ ਸੇਵਾ ਦੇ ਕੰਮ ਚੱਲ ਰਹੇ ਆ?
ਉਹ ਨਾ ਕਿ ਅਸੀਂ ਗਿਆਰਾਂ ਤਰੀਕ ਨੂੰ ਜਿੱਥੇ ਸੇਵਾਦਾਰ ਆ ਜਰਨੈਲ ਸਿੰਘ ਆ, ਉਹਨਾਂ ਦਾ ਖੂਹ, ਉਹਨਾਂ ਦੇ ਆਪਦੇ ਵੀ ਸੌ ਖੇਤ ਇੱਥੇ ਡੁੱਬਾ ਹੋਇਆ ਕਿਉਂ ਭਰਾਵਾਂ ਦਾ, ਉਹੀ ਉੱਥੇ ਸੇਵਾ ਕਰਦਾ। ਉਹੀ ਕਹਿੰਦਾ ਸੀ ਬੇੜੀ ਲੈ ਕੇ ਅਸੀਂ ਕਿ ਤੂੰ ਲੈ ਜਾ। ਫਿਰ ਉਦੋਂ ਦੇ ਜਦੋਂ ਅਸੀਂ ਆਣ ਕੇ ਦੇਖਿਆ, ਫਿਰ ਦੂਸਰੀਆਂ ਬੇੜੀਆਂ ਵੀ ਜਿਹੜੀਆਂ ਸੁਲਤਾਨਪੁਰ ਸੀਗੀਆਂ, ਉਹ ਸਾਰੀਆਂ ਇੱਥੇ ਲੈ ਆਏ। ਉਦੋਂ ਦੇ ਰੈਗੂਲਰ ਜਿਹੜੇ ਹੈਗੇ ਉਹਨਾਂ ਨੂੰ ਚਾਹ, ਜੋ ਪ੍ਰਸਾਦੇ ਦੀ ਜਾਂ ਉਹਨਾਂ ਦਾ ਸਮਾਨ ਕੱਢਣਾ, ਲੈ ਕੇ ਜਾਣਾ, ਜੋ ਵੀ ਉਹਦੀ ਮਦਦ ਕਰ ਸਕਦੇ ਉਹ ਕਰ ਰਹੇ
ਜਿਵੇਂ ਤੁਸੀਂ ਕਈ ਵਾਰ ਮੈਂ ਤੁਹਾਡੇ ਮੁਖਾਰਬਿੰਦ ਤੋਂ ਸੁਣਿਆ, ਤੁਸੀਂ ਕਹਿੰਦੇ ਹੁੰਦੇ ਆ ਕਿ ਬਾਣੀ ਦੇ ਹਵਾਲੇ ਦੇ ਨਾਲ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ।
ਆਪੇ ਹੀ ਕਰ ਸਕਦੇ।
ਸੋ ਜਿਸ ਤਰੀਕੇ ਦੇ ਨਾਲ ਇਹਨਾਂ ਹੜ੍ਹਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇੱਕ ਲਹਿਰ ਦੇਖੀ ਗਈ ਹੈ, ਜਿਵੇਂ ਤੁਸੀਂ ਤਾਂ ਕਾਫੀ ਲੰਮੇ ਸਮੇਂ ਤੋਂ ਤੇਈ ਦੇ ਹੜ੍ਹਾਂ ਦੇ ਵਿੱਚ ਵੀ ਤੁਸੀਂ ਕਾਫੀ ਕੰਮ ਕੀਤਾ ਤੇ ਉਸ ਤੋਂ ਪਹਿਲਾਂ ਵੀ ਜਿਹੜੇ ਹੜ੍ਹ ਆਉਂਦੇ ਕਰਦੇ ਰਹੇ, ਇਹ ਜਿਹੜਾ ਇੱਕ ਪੰਜਾਬ ਦੇ ਵਿੱਚ ਇੱਕ ਦੇਖਿਆ ਗਿਆ ਹੈ ਕਿ ਲੋਕ ਆਪ ਮੁਹਾਰੇ ਹੋ ਕੇ ਮਦਦ ਦੇ ਲਈ ਅੱਗੇ ਆਏ ਹੈ, ਬਿਨਾਂ ਕਿਸੇ ਸਰਕਾਰ ਦੇ ਜਾਂ ਪ੍ਰਸ਼ਾਸਨ ਦੀ ਉਡੀਕ ਕੀਤੇ ਬਿਨਾਂ। ਇਹਨੂੰ ਇਹ ਜਿਹੜਾ ਵਰਤਾਰਾ ਹੈ ਪੰਜਾਬ ਦਾ, ਇਹਨੂੰ ਤੁਸੀਂ ਕਿਵੇਂ ਐਕਸਪਲੇਨ ਕਰੋਗੇ?
ਉਹ ਨਾ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਹੜ੍ਹ ਆਇਆ ਨਾ, ਉਦੋਂ ਅਸੀਂ ਆ ਜਿਹੜੀਆਂ ਕਿਸ਼ਤੀਆਂ ਅੱਜ ਇੱਥੇ ਚੱਲਦੀਆਂ ਸੀ, ਉੱਥੇ ਲੋਹੀਆਂ ਦੇ ਕੋਲ ਜਾਣੀਆਂ ਚੱਲ ਲੈ ਕੇ ਗਏ ਸੀ।
ਤੇ ਉਹਦੇ ਨਾਲ ਬਹੁਤ ਮਦਦ ਹੋਈ ਤੇ ਇੱਥੇ ਦੇ ਹਾਲਾਤਾਂ ਦਾ ਉੱਥੇ ਦਾ ਪਤਾ ਲੱਗਾ ਵੀ ਲੋਕ ਕਿੱਦਾਂ ਰਹਿ ਰਹੇ ਆ। ਫੇਰ ਤੇਈ ਦੇ ਵਿੱਚ ਵੀ ਉਹੀ ਕਿਸ਼ਤੀਆਂ ਸੀ ਤੇ ਉਹੀ ਕਿਸ਼ਤੀਆਂ ਅੱਜ ਜਿਹੜੀਆਂ ਪੱਚੀ ਦੇ ਵਿੱਚ ਬਾਊਪੁਰ ਆ। ਸੋ ਸਾਡੇ ਅੱਗੇ ਪਹਿਲ ਤੋਂ ਪਹਿਲਾਂ ਇਹਨੂੰ ਕੀ ਰਿਲੀਫ ਹੈ ਇਹਨਾਂ ਦੀ ਆਉਣ ਜਾਣ ਦਾ, ਜੋ ਸੇ ਇਹਨਾਂ ਦੀਆਂ ਲੋੜਾਂ ਉਹ ਪੂਰੀਆਂ ਕੀਤੀਆਂ ਜਾਣ, ਡਾਕਟਰੀ ਸਹਾਇਤਾ, ਜੋ ਇਹਨਾਂ ਦੇ ਸਮਾਨ ਜਾਂ ਇਹਨਾਂ ਦੇ ਪਸ਼ੂ ਪਰਿਵਾਰ ਆ ਉਹਨਾਂ ਦੀ ਕੀ ਹੈਲਪ ਕਰ ਸਕਦੇ। ਸੋ ਇਹ ਲਗਾਤਾਰ ਉਸ ਦਿਨ ਦਾ ਚੱਲ ਰਿਹਾ। ਹੁਣ ਛੱਬੀ ਪੱਚੀ ਛੱਬੀ ਦਿਨ ਹੋ ਗਿਆ ਇਸ ਵਰਤਾਰੇ ਨੂੰ। ਲੋਕ ਵੀ ਅੱਕੇ ਪਏ ਆ, ਘਰਾਂ ਦੇ ਵਿੱਚ ਤੰਗ ਹੋ ਗਏ। ਇਹ ਪੰਜ ਸੱਤ ਦਸ ਦਿਨ ਹੁਣ ਲੰਘ ਜਾਂਦੇ ਆ, ਹੁਣ ਲੰਬਾ ਸਮਾਂ ਹੋ ਗਿਆ। ਸਾਰਾ ਕੁਝ ਹੀ ਜਿਹੜਾ ਹੈਗਾ ਇਸ ਵੇਲੇ ਸਿਚੁਏਸ਼ਨ ਜਿਹੜੀ ਹੈਗੀ ਉਹ ਰਹਿਣ ਵਾਲੇ ਲੋਕਾਂ ਵਾਸਤੇ ਵੀ ਤੇ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਸਖਤ।
ਅੱਛਾ ਬਾਬਾ ਜੀ, ਮੈਂ ਦੇਖ ਰਿਹਾ ਸੀਗਾ ਜਿੱਥੇ ਤੁਸੀਂ ਬੇਸ ਕੈਂਪ ਬਣਾਇਆ ਹੋਇਆ ਪੁਲ ਦੇ ਉੱਤੇ, ਉੱਥੇ ਬਹੁਤ ਸਾਰੇ ਲੋਕ ਹੋਰ ਵੀ ਆ ਰਹੇ ਹੈ ਜਾਂ ਪੁੱਛ ਰਹੇ ਆ ਤੁਹਾਨੂੰ। ਅਸੀਂ ਦੇਖ ਰਹੇ ਸੀ ਤੁਹਾਨੂੰ ਪੁੱਛ ਰਹੇ ਸੀਗੇ ਕਿ ਕੀ ਸਮਾਨ ਦੇਈਏ ਜਾਂ ਉਹ ਰਾਸ਼ਨ ਲੈ ਕੇ ਆ ਰਹੇ ਆ ਜਾਂ ਤੁਹਾਨੂੰ ਕੀ ਲੱਗਦਾ ਕਿ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ ਲੋਕਾਂ ਨੂੰ ਜਾਂ ਜਿਹੜੇ ਸੇਵਾ ਦੇ ਵਿੱਚ ਲੋਕ ਹਿੱਸਾ ਪਾਉਣਾ ਚਾਹੁੰਦੇ ਆ ਉਹ ਕਿਸ ਤਰ੍ਹਾਂ ਦੀ ਸਟ੍ਰੈਟਜੀ ਬਣਾਉਣ ਜਾਂ ਕਿਸ ਤਰ੍ਹਾਂ ਤੁਹਾਨੂੰ ਅਪਰੋਚ ਕਰਨ, ਤਾਂ ਕਿਸ ਚੀਜ਼ ਦੀ ਜ਼ਰੂਰਤ ਹੈ?
ਉਹ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰਨਾ, ਹਜੇ ਦਸ ਪੰਦਰਾਂ ਦਿਨ ਅਟਕ ਜਾਣ, ਪਾਣੀ ਥੱਲੇ ਚੱਲ ਜੂਗਾ ਉਦੋਂ ਜਿਹੜੀ ਮਰਜ਼ੀ ਕਰਨਾ।
ਹਾਂਜੀ।
ਹਜੇ ਇਸ ਵੇਲੇ ਕੋਈ ਟਰੱਕ ਭਰ ਕੇ ਭੇਜਣ ਦੀ ਲੋੜ
ਇਸ ਵੇਲੇ ਜਿਹੜਾ ਜਦੋਂ ਗੱਲ ਆਉਂਦੀ ਹੈ ਕਿ ਚਲੋ ਲੋਕ ਲੋਕ ਤਾਂ ਤੁਸੀਂ ਆਪਣੇ ਲੈਵਲ ਤੇ ਲੱਗੇ ਹੋ, ਹੋਰ ਸੰਸਥਾਵਾਂ ਜਿਹੜੀਆਂ ਆਪਣੇ ਲੈਵਲ ਤੇ ਲੱਗੀਆਂ ਹੋਈਆਂ, ਪਰ ਸਰਕਾਰ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ?
ਨਹੀਂ। ਉਹ ਵੀ ਆਪਣਾ ਕਰ ਰਿਹਾ ਡਿਊਟੀ।
ਹਾਂਜੀ
ਇੱਥੇ ਐਨ ਡੀ ਆਰ ਐਫ ਦੀਆਂ, ਐਸ ਡੀ ਆਰ ਐਫ ਦੀਆਂ ਟੀਮਾਂ ਆਈਆਂ ਹੋਈਆਂ, ਫਿਰ ਇਹਨਾਂ ਦੇ ਬੇਸ ਕੈਂਪ ਮੈਡੀਕਲ ਵਾਲੇ ਵੀ ਲਾਏ ਹੋਏ ਆ ਲੱਖ ਵਰਿਆਂ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ, ਜਿੱਥੇ ਲਾ ਕੇ ਲੋਕਾਂ ਨੂੰ ਉਦਣ ਦੀ ਫੀਡ ਵੀ ਵੰਡ ਰਹੇ ਆ।
ਹਾਂਜੀ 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 ਹਾਂਜੀ
ਸੋ ਸਰਕਾਰ ਅੱਗੇ ਜਦੋਂ ਕੋਈ ਤੁਸੀ ਬੰਨ ਟੁੱਟੇ ਉਦੋਂ ਮਗਰੋਂ ਸਰਗਰਮ ਹੁੰਦੀ ਸੀ, ਐਤਕੀ ਤੁਸੀ ਬੰਨ ਹਜੇ ਨਹੀਂ ਕੋਈ ਟੁੱਟਿਆ, ਪਰ ਸਰਕਾਰ ਪੂਰੀ ਸਰਗਰਮ।
ਹੂੰ ਹਾਂ। ਇਹ ਇਹ ਜੇ ਬੰਨ ਨਹੀਂ ਟੁੱਟੇ ਫਿਰ ਇਹ ਪਾਣੀ ਇੰਨਾ ਭਰਨ ਦਾ ਕੀ ਕਾਰਨ ਹੈ?
ਨਹੀਂ, ਪਾਣੀ ਤਾਂ ਬੰਨਾਂ ਦੇ ਅੰਦਰ ਆ, ਪਰ ਅੰਦਰ ਵੀ ਤਾਂ ਲੋਕ ਹੀ ਵਸਦੇ ਆ ਨਾ।
ਹਾਂਜੀ
ਉਹ ਕਹਿੰਦਾ ਅਸਲ ਕਾਰਨ ਇਹ ਹੈ ਕਿ ਇਹਦੀ ਡੀਸਿਲਟਿੰਗ ਹੋਣ ਵਾਲੀ ਹੈ ਹਰੀਕੇ ਦੀ, ਉਹ ਨਹੀਂ ਹੋ ਰਹੀ।
ਹੂੰ
ਪਾਣੀ ਉੱਥੇ ਹੋਣਾ ਚਾਹੀਦਾ ਜਿਹੜਾ ਇੱਥੇ ਤੁਰਿਆ ਫਿਰਦਾ।
ਹੂੰ ਹੂੰ।
ਇਹ ਡੀਸਿਲਟਿੰਗ ਕਿਹਨੇ ਕਰਨੀ ਹੈ? ਸਰਕਾਰ ਨੇ ਕਰਨੀ ਹੈ ਜਾਂ ਇਹ ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਹੈ, ਕੀ ਕਾਰਨ ਹੈ ਕਿ ਨਹੀਂ ਹੋ?
ਸਰਕਾਰ ਨਹੀਂ ਕਰਨੀ ਹੁੰਦੀ। ਪਤਾ ਨਹੀਂ, ਹੁਣ ਇਹ ਤਾਂ ਸਾਨੂੰ ਲੱਗਦਾ ਵੀ ਪੈਸੇ ਵੀ ਇਹ ਰਾਜਸਥਾਨ ਸਰਕਾਰ ਨੇ ਦੇਣੇ ਆ, ਕਿਉਂਕਿ ਸਾਰਾ ਕੋਈ ਪਾਣੀ ਜਾ ਰਿਹਾ ਉਧਰ ਨੂੰ ਆ ਰਿਹਾ।
ਹਾਂਜੀ।
ਪਤਾ ਨਹੀਂ ਕਿਉਂ ਹੈਗਾ, ਅਸੀਂ ਤਾਂ ਬਹੁਤ ਵਾਰੀ ਇਹ ਗੱਲ ਕਹਿ ਚੁੱਕੇ ਹਾਂ।
ਕਈ ਵਾਰ ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਨੋਮੀਨੇਟ ਕੀਤਾ ਹੋਇਆ ਰਾਜ ਸਭਾ ਦੇ ਵਿੱਚ, ਤੇ ਤੁਸੀਂ ਉੱਥੇ ਵੀ ਆਪਣੀ ਗੱਲਬਾਤ ਰੱਖਦੇ ਰਹਿੰਦੇ ਹੋ ਵਾਤਾਵਰਣ ਦੇ ਮੁੱਦੇ ਤੇ ਜਾਂ ਉਹਦੇ ਤੇ, ਪਰ ਬਹੁਤ ਸਾਰੇ ਲੋਕ ਐਸੇ ਇਹ ਵੀ ਹੈਗੇ ਜਿਹੜੇ ਤੁਹਾਡੇ ਕੰਮ ਦੇ ਬਿਯੋਂਡ ਜਾ ਕੇ ਤੁਹਾਡੀ ਟਰੋਲਿੰਗ ਕਰਦੇ ਆ, ਆਲੋਚਨਾ ਕਰਦੇ ਆ ਕਿ ਜੀ ਸਰਕਾਰੀ ਹੈ ਜੀ, ਸਰਕਾਰੀ ਤੰਤਰ ਹੈ ਜੀ।
ਜੀ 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 ਜੀ। ਚਲੋ ਇਹ ਉਹ ਨਾ ਇਹ ਉਹ ਨਾ ਕਿ ਬਾਣੀ ਕਹਿੰਦੀ ਹੈ ਮੂਰਖ ਨਾਲ ਨਾ ਲੁਝੀਏ, ਆਪਣੇ ਧਿਆਨ ਦੇ ਕੰਮ ਦੇ ਉੱਤੇ ਧਿਆਨ ਦਿਓ।
ਤੁਸੀਂ ਉਹਨਾਂ ਬਾਰੇ ਕੀ ਕਹੋਗੇ? ਹਾਂਜੀ ਹਾਂਜੀ
ਇਹੋ ਜਿਹੇ ਲੋਕਾਂ ਵੱਲ ਜੇ ਅਸੀਂ ਸਾਡੀ ਕਦੇ ਸੋਚ ਨਹੀਂ ਜਦੋਂ ਤੋਂ ਲੱਗੇ ਵੀ ਲੋਕ ਸਾਨੂੰ ਸਾਰੇ ਕਹਿਣ ਚੰਗਾ, ਜਿਹਨੂੰ ਜਿਹੋ ਜਿਹਾ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ, ਜਿਹੋ ਜਿਹਾ ਬੰਦਾ ਆਪ ਹੋਵੇ ਉਹਨੂੰ ਸਾਰਾ ਕੁਝ ਉਹੋ ਜਿਹਾ ਹੀ ਦਿਖਦਾ।
ਹੂੰ ਹੂੰ ਹਾਂਜੀ
ਸੋ ਜੇ ਆਪਣੀ ਤੁਹਾਡੀ ਜਿਹੜੀ ਹੈਗੀ ਅੱਖਾਂ ਠੀਕ ਆ ਤੇ ਤੁਹਾਨੂੰ ਬਿਲਕੁਲ ਠੀਕ ਲੱਗਣਾ, ਜੇ ਆਪਦੀਆਂ ਖਰਾਬ ਆ ਤਾਂ ਅਸੀਂ ਉਹ ਤੇ ਉਹਦੇ ਉਹਦੇ ਵਿੱਚ ਦਿਖਣਾ ਤਾਂ ਚਸ਼ਮੇ ਦੇ ਰੰਗ ਦੇ ਨਾਲ ਹੀ ਹੈ।
ਹਾਂਜੀ ਹੂੰ ਹੂੰ
ਸੋ ਇਸ ਵਾਸਤੇ ਇਹਨਾਂ ਦੇ ਬਾਰੇ ਜਿਹੜੀ ਹੈਗੀ ਹੈ ਕੁਛ ਕਹਿਣ ਦੇ ਨਾਲੋਂ ਠੀਕ ਆ ਕਿ ਅਸੀਂ ਆਪਣੇ ਰਾਹ ਦੇ ਉੱਤੇ ਠੀਕ ਹੋ ਕੇ ਚੱਲੀਏ।
ਅੱਛਾ ਬਾਬਾ ਜੀ, ਸਾਡਾ ਜਿਹੜਾ ਜਿਹਨਾਂ ਘਰਾਂ ਦੇ ਵਿੱਚ ਅਸੀਂ ਆਉਣਾ ਸੀਗਾ, ਤੁਸੀਂ ਪਹੁੰਚਣਾ ਸੀਗਾ, ਉੱਥੇ ਅਸੀਂ ਲਗਭਗ ਪਹੁੰਚ ਪਹੁੰਚ ਚੱਲੇ ਹਾਂ। ਇੱਕ ਮੈਂ ਬਸ ਲਾਸਟ ਸਵਾਲ ਪੁੱਛਣਾ, ਉਹ ਤੋਂ ਪਹਿਲਾਂ ਮੈਂ ਮੇਰੇ ਸਾਥੀ ਗੁਰਜੀਤ ਹੋਣਾ ਨੂੰ ਕਹਾਂਗਾ ਕਿ ਉਹ ਥੋੜ੍ਹਾ ਜਿਹਾ ਦਿਖਾਣ ਕਿ ਕਿਸ ਤਰ੍ਹਾਂ ਜਿਹੜੇ ਘਰ ਹੈ ਉਹ ਲੋਕ ਜਿਹੜੇ ਨੇ ਤੇ ਉਹਨਾਂ ਦੇ ਪਸ ਪਸ਼ੂ ਨੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦਾ ਜਿਹੜੀ ਪ੍ਰਾਪਰਟੀ ਹੈ ਉਹ ਕਿਸ ਤਰ੍ਹਾਂ ਪਾਣੀ ਦੇ ਵਿੱਚ ਘਿਰੀ ਹੋਈ ਹੈ ਤੇ ਉਹ ਕਿਸ ਤਰ੍ਹਾਂ ਛੋਟੇ ਛੋਟੇ ਟਾਪੂ ਨੁਮਾ ਉਹਨਾਂ ਦੇ ਘਰ ਬਣੇ ਹੋਏ ਹੈ। ਸੋ ਅਸੀਂ ਉੱਥੋਂ ਤੱਕ ਉੱਥੇ ਅਪਰੋਚ ਕਰ ਰਹੇ ਹਾਂ, ਉੱਥੇ ਪਹੁੰਚ ਰਹੇ ਹਾਂ। ਸੋ ਇੱਥੇ ਜਿਹੜੀ ਹੈ ਬਾਬਾ ਜੀ ਇਹਨਾਂ ਲੋਕਾਂ ਨੂੰ ਮਿਲਣਗੇ ਤੇ ਇਹਨਾਂ ਦੀ ਕੀ ਜ਼ਰੂਰਤ ਹੈ, ਕਿਸ ਤਰ੍ਹਾਂ ਦੀ ਇਹਨਾਂ ਦੀ ਲੋੜ ਹੈ, ਉਹਦੇ ਬਾਰੇ ਇਹਨਾਂ ਨਾਲ ਗੱਲ ਕਰਨਗੇ। ਸੋ ਅਸੀਂ ਬਾਬਾ ਜੀ ਨਾਲ ਗੱਲਬਾਤ ਕੰਟੀਨਿਊ ਰੱਖਾਂਗੇ, ਪਰ ਪਹਿਲਾਂ ਅੰਦਰ ਚੱਲਦੇ ਹਾਂ।
ਸਾਨੂੰ ਦੱਸਿਓ
ਠੀਕ ਹੈ ਬਾਬਾ।
ਹੁਣ ਜਿਹੜਾ ਸਮਾਨ ਲਿਆਂਦਾ ਉਹ ਵੀ ਤੁਸੀਂ ਦੇਖੋ ਵੀ ਉਹ ਬਾਹਰ ਰੱਖਿਆ ਹੋਇਆ, ਹੁਣ ਅੰਦਰ ਰੱਖਣ ਕਿੱਥੇ? ਸਮਾਨ ਆ ਵੀ ਜਾਊਗਾ ਤੇ ਟਿਕਾਉਣਾ ਕਿੱਥੇ? ਤੁਸੀਂ ਦੇਖੋ ਇਹਨਾਂ ਦੇ ਹਾਲਤ ਘਰ ਦੇ, ਘਰਾਂ ਦੇ ਛੱਤਾਂ ਦੇਖੋ, ਘਰਾਂ ਦੀ
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਹੈ ਉਹ ਹੋਈ ਹੈ ਘਰਾਂ ਦੀ, ਜਿਹੜੀਆਂ ਬਿਲਕੁਲ ਛੱਤਾਂ ਵੀ ਇੱਕ ਤਰ੍ਹਾਂ ਦੀ ਚੋ ਰਹੀਆਂ ਔਰ ਪੂਰਾ ਡੁੱਲਣ ਵਾਲੀ ਪੋਜੀਸ਼ਨ ਇਹਨਾਂ ਦੀ ਹੈ।
ਚੋਰੀਆਂ, ਹਜੇ ਵੀ ਚੋਰੀ। ਦੇ ਦਿਓ ਹੋਰ ਦੇ ਦਿਓ।
ਦੇ ਵਿੱਚ ਲੋਕ ਨੇ ਉਹ ਦਿਖ ਰਹੇ ਆ, ਇਹਨਾਂ ਦਾ ਆਪਣਾ ਸਮਾਨ ਜਿਹੜਾ।
ਇਹ ਸਮਾਨ ਕੁਛ ਆਪਾਂ ਦੇ ਵੀ ਦੇਵਾਂਗੇ, ਰੱਖਣਗੇ ਕਿੱਥੇ?
ਹਾਂਜੀ।
ਇਹਨਾਂ ਦਾ ਤਾਂ ਪਹਿਲਾਂ ਆਪਣਾ ਹੀ ਜਿਹੜਾ ਹੈਗਾ ਉਹ ਚੀਜ਼ ਜਿਹੜੀ ਹੈਗੀ ਹੈ, ਨਹੀਂ ਲੱਭ ਰਿਹਾ।
ਸੋ ਇਹ ਜਿਹੜੀ ਗੱਲ ਬਾਬਾ ਜੀ ਕਹਿ ਰਹੇ ਸੀਗੇ ਬਾਰ-ਬਾਰ ਕਿ ਰਾਸ਼ਨ ਨਾਲੋਂ ਜ਼ਿਆਦਾ ਜ਼ਰੂਰੀ ਜਿਹੜਾ ਹੈ ਹੁਣ ਜਿਹੜਾ ਪਾਣੀ ਹੈ, ਜਦੋਂ ਇਹ ਥੱਲੇ ਜਾਏਗਾ ਤੇ ਇਹਨਾਂ ਦੀ ਅਸਲ ਜਿਹੜਾ ਸੰਘਰਸ਼ ਹੈ ਉਹ ਉਦੋਂ ਸ਼ੁਰੂ ਹੋਏਗਾ। ਠੀਕ ਹੈ ਬਾਬਾ ਜੀ?
ਜੀ ਹਾਂ, ਉਦੋਂ ਹੀ ਇਹਨਾਂ ਨੂੰ ਤੇਲ ਦੀ ਲੋੜ ਹੋਵੇ, ਖਾਦ ਦੀ ਲੋੜ ਹੋਵੇ, ਬੀਜ ਦੀ ਲੋੜ ਹੋਵੇ, ਘਰ ਨੂੰ ਕੋਈ ਛੱਤ ਪਾਉਣੀ, ਲੈਂਟਰ ਪਾ ਦੇਵੇ, ਜਿਹਨੇ ਕਰਨੀ ਸੇਵਾ ਕਰ ਲੈ।
ਹਾਂਜੀ
ਪਰ ਹਜੇ ਜਿਹੜਾ ਹੈਗਾ, ਹਜੇ ਤਾਂ ਵਿਚਾਰੇ ਜਿਹੜੇ ਹੈਗੇ ਆਪ ਸਾਹਿਬ ਰੋਲਦੇ, ਇਹਨਾਂ ਨੂੰ ਇਹ ਆਸਰਾ ਦੇਣ ਦੀ ਲੋੜ ਆ ਬਹੁਤ।
ਹਾਂਜੀ
ਹੁਣ ਦੱਸੋ ਇੱਥੇ ਲੈਣਗੇ ਕਿਹੜੀ ਚੀਜ਼ ਆਪਾਂ ਰੱਖ ਲਾਂਗੇ?
ਬਿਲਕੁਲ ਜੀ।
ਹੋ ਠੀਕ ਹੋ?
ਹਾਂਜੀ ਬਾਬਾ ਜੀ।
ਕੋਈ ਨੀ ਕੋਈ ਨੀ, ਮਹਾਰਾਜ ਕਿਰਪਾ ਕਰੋ। ਅਸੀਂ ਤੇ ਤੁਹਾਡਾ ਪਿੰਡ ਕਿਹੜਾ?
ਸੰਗਰਾ।
ਸਾਂਗਰਾ ਪਿੰਡ। ਤੇ ਪਸ਼ੂ ਕੁਛ ਗਏ ਵੀ ਹੋਏ ਆ ਸਾਰੇ ਹਨਾ?
ਹਾਂਜੀ।
ਕਿੰਨੇ ਚਲੇ ਗਏ? ਹੂੰ ਇੱਥੇ ਸਾਰੇ ਇੰਨੇ ਫਿਰ ਤਾਂ ਕੱਢੇ।
ਸਾਡੇ ਨਹੀਂ, ਆਪਣੇ ਨਹੀਂ, ਇਹ ਉਹ ਪਾਣੀ ਚੜ ਗਿਆ ਸੀ ਨਾ ਇੱਧਰ ਉੱਚੇ ਦਾ, ਇੱਥੇ ਪਾਣੀ ਆ ਗਿਆ ਡੇ ਕੋਲ।
ਅੱਛਾ ਅੱਛਾ ਅੱਛਾ, ਫਿਰ ਵੀ ਨਹੀਂ ਬਾਹਰ ਨਹੀਂ ਕੱਢੇ, ਕਿਤੇ ਜਗ੍ਹਾ ਹੋਣੀ ਨਹੀਂ ਹੈ।
ਨਹੀਂ ਫੇਰ ਜਗ੍ਹਾ ਚਲੋ ਮਿਲ ਜਾਣੀ ਬਾਬਾ ਜੀ, ਪਾਣੀ ਬਹੁਤ ਸੀ ਇੱਥੇ, ਕਈਆਂ ਦੇ ਡੰਗਰ ਮੁੜ ਕੇ ਡੁੱਬਦੇ ਕੱਢਦੇ ਐਵੇਂ।
ਅੱਛਾ ਅੱਛਾ
ਤੇ ਡੰਗਰ ਬਾਬਾ ਜੀ ਮਰ ਮੁਰ ਜਾਂਦੇ।
ਅੱਛਾ ਬੇਟਾ, ਹੁਣ ਤੁਹਾਨੂੰ ਇੱਕ ਫੀਡ ਫੂਡ ਮਿਲਦੀ ਸਾਰੀ ਆਉਂਦੀ ਹੈ?
ਹਾਂਜੀ, ਨਹੀਂ ਹੈਗਾ ਵਾ।
ਜੇ ਲੋੜ ਹੋਈ ਤਾਂ ਉੱਥੇ ਜਾ ਕੇ ਦੱਸ ਦਿਓ, ਇੱਥੇ ਛੱਡ ਦਾਂਗੇ।
ਕੋਈ ਗੱਲ
ਗੁਰੂ ਸਿਲੰਡਰ ਵਗੈਰਾ
ਹੈਗਾ ਜੀ।
ਉਹ ਸਿਲੰਡਰ ਆਏ ਉੱਥੋਂ ਜਾ ਕੇ ਜ਼ਿਆਦਾ, ਫਿਰ ਹੁਣ ਆਏ ਹੋਏ ਆ ਵੀ ਮੰਗਵਾਏ ਸਿਲੰਡਰ ਨਾ, ਉਹ ਕੱਲ ਨੂੰ ਆਪਣਾ ਮੁੰਡਾ ਦੇ ਦੂਗਾ। ਠੀਕ ਚਲਿਏ ਕਿੱਦਾਂ ਬਈ? ਆ ਦੇ ਦਿਓ ਸਮਾਨ ਦੇ ਦਿਓ।
ਚਾਹ ਪਿਲਾਈਏ ਬਾਬਾ ਜੀ।
ਨਹੀਂ, ਜਿਉਂਦੇ ਰਹੋ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਕਿੱਦਾਂ ਵੀ ਗੁੱਡ ਪੁੱਤ?
ਬਾਬਾ ਜੀ ਆਪਣੀ ਟੀਮ ਦੇ ਨਾਲ ਪਹੁੰਚਦੇ ਨੇ ਤੇ ਉੱਥੋਂ ਦੀ ਲੋੜ ਮੁਤਾਬਕ ਜਿਹੜੀ ਹੈ ਆਇਡੈਂਟੀਫਾਈ ਕਰਕੇ ਕਿ ਕੀ ਜ਼ਰੂਰਤ ਹੈ ਤੇ ਕਿੰਨੇ ਵੱਡੇ ਲੈਵਲ ਤੇ ਵਲੰਟੀਅਰਸ ਦੀ ਲੋੜ ਹੈ।
ਕੋਈ ਤਰਪਾਲ ਤਾਂ ਨਹੀਂ ਚਾਹੀਦੀ ਹੈ ਨਾ?
ਸੋ ਉਹਨਾਂ ਨੇ ਆਇਡੈਂਟੀਫਾਈ ਕੀਤਾ ਹੈ ਤੇ ਕਿ ਇਸ ਪਰਿਵਾਰ ਨੂੰ ਜਿਹੜੀ ਹੈ ਕੀ ਜ਼ਰੂਰਤ ਹੈ। ਸੋ ਹੁਣ ਅਸੀਂ ਦੁਬਾਰਾ ਜਿਹੜਾ ਹੈ, ਜਿਵੇਂ ਤੁਸੀਂ ਦੇਖ ਲਿਆ ਘਰ ਦੀ ਸਿਚੁਏਸ਼ਨ, ਤੇ ਹੁਣ ਅਸੀਂ ਦੁਬਾਰਾ ਜਿਹੜਾ ਹੈ ਬੇਸ ਕੈਂਪ ਵੱਲ ਜਾ ਰਹੇ ਹਾਂ। ਸੋ ਅਸੀਂ ਜਿਹੜੀ ਹੈ ਸੰਤ ਸੀਚੇਵਾਲ ਨਾਲ ਗੱਲਬਾਤ ਜਿਹੜੀ ਹੈ ਆਪਣੀ ਜਾਰੀ ਰੱਖਾਂਗੇ। ਬਾਬਾ ਜੀ, ਤੁਸੀਂ ਵਾਤਾਵਰਣ ਦੇ ਮੁੱਦੇ ਦੇ ਉੱਤੇ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ, ਚਾਹੇ ਉਹ ਨਦੀਆਂ ਨਾਲਿਆਂ ਦੀ ਜਿਹੜੀ ਹੈ ਉਹਨਾਂ ਨੂੰ ਉਹਨਾਂ ਦੀ ਪੁਨਰ ਸੁਰਜੀਤੀ ਦੀ ਗੱਲ ਹੋਵੇ ਜਾਂ ਆਲਮੀ ਤਪਸ਼ ਜਿਹੜੀ ਹੈ ਗਰਮੀ ਵਧਣ ਦੀ, ਜਿਹਨੂੰ ਕਲਾਈਮੇਟ ਚੇਂਜ ਕਹਿੰਦੇ ਆ, ਉਹਦੀ ਗੱਲ ਹੋਵੇ। ਸੋ ਇਹ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਇਹ ਬਣਦਾ ਹੈ ਕਿ ਮੀਂਹ ਲਗਾਤਾਰ ਪੈਣੇ, ਕਿ ਪਿਛਲੇ ਚਾਲੀ ਸਾਲ ਦਾ ਜਿਹੜਾ ਰਿਕਾਰਡ ਟੁੱਟ ਗਿਆ ਕਿ ਇੰਨਾ ਮੀਂਹ ਜਿਹੜਾ ਹੈ ਪਿਆ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਵੀ ਇੱਕ ਕਾਰਨ ਹੈ ਕਿ ਕਲਾਈਮੇਟ ਚੇਂਜ ਕਰਕੇ ਇਹ ਸਾਰੀ ਜਿਹੜੀ ਹੈ ਸਿਚੁਏਸ਼ਨ ਬਣ ਗਈ?
ਜਿਹੜਾ ਤੇਈ ਦੇ ਵਿੱਚ ਜਿਹੜਾ ਐਗਰੀਕਲਚਰ ਸਟੈਂਡਿੰਗ ਕਮੇਟੀ ਨੇ ਰਿਪੋਰਟ ਦਿੱਤੀ ਸੀ, ਉਹਦੇ ਵਿੱਚ ਸੱਠ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਹੋਇਆ ਸੀ, ਜਿਹਦੇ ਵਿੱਚ ਚਾਰ ਹਿਮਾਚਲ ਦੇ, ਨੌ ਪੰਜਾਬ ਦੇ ਤੇ ਗਿਆਰਾਂ ਹਰਿਆਣਾ ਦੇ।
ਜੀ, ਜੀ ਜੀ ਜੀ
ਤੇ ਹੁਣ ਵੀ ਜਿਹੜਾ ਹੈਗਾ ਉਹਦਾ ਹੀ ਅਸਰ ਦਿਸ ਰਿਹਾ, ਕਿਉਂਕਿ ਅੱਗੇ ਸੁਣਦੇ ਹੁੰਦੇ ਸੀ ਵੀ ਜੇ ਮੀਂਹ ਪੈਣ ਲੱਗ ਗਏ ਪਈ ਜਾਣਗੇ, ਜੇ ਹਟ ਗਏ ਤੇ ਪੈਣਗੇ ਨਹੀਂ।
ਹੂੰ ਹੂੰ ਹਾਂਜੀ
ਪਿਛਲੇ ਸਾਲ ਪਏ ਹੀ ਨਹੀਂ, ਇਸ ਵੇਲੇ ਹਟਦੇ ਨਹੀਂ, ਉਹਦਾ ਅਸਰ ਤਾਂ ਲਾਜ਼ਮੀ ਹੈ ਦਿਸ ਰਿਹਾ।
ਹੂੰ ਹੂੰ। ਅੱਛਾ, ਕੁਛ ਜਿਹੜੀ ਇਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਹੈ ਜੀ ਕਿ ਮਾਈਨਿੰਗ ਕਰਕੇ ਸਾਰਾ ਕੁਝ ਹੋਇਆ ਹੈ, ਕਿ ਮਾਈਨਿੰਗ ਕਰਕੇ ਵੀ ਤੁਹਾਨੂੰ ਲੱਗਦਾ?
ਨਾ ਨਾ, ਮਾਈਨੇ ਇਹਨੂੰ ਤਾਂ ਨੀਵਾਂ ਹੋਣਾ ਚਾਹੀਦਾ, ਦਰਿਆ ਤੋਂ ਥੱਲੇ ਹੋਣਾ ਚਾਹੀਦਾ।
ਹਾਂਜੀ
ਮਾਈਨਿੰਗ ਕਿੱਥੇ ਹੋ ਰਹੀ ਹੈ, ਟੁੱਟ ਕਿੱਥੋਂ ਰਿਹਾ, ਇਹਦਾ ਕੋਈ ਦੇਖਣਾ ਵੀ ਚਾਹੀਦਾ ਨਾ, ਕਿਉਂਕਿ ਆ ਜੇ ਇੱਥੇ ਤੇ ਡੀਸੈਲਟਿੰਗ ਹੋਣ ਵਾਲੀ, ਇੱਥੇ ਤਾਂ ਹੋਵੇ ਅਸੀਂ ਕਹਿੰਦੇ।
ਹਾਂਜੀ
ਹੁਣ ਉਹ ਮਾਈਨਿੰਗ ਦਾ ਜਦੋਂ ਹੁੰਦੀ ਹੈ, ਉਹ ਸਾਰੇ ਟੈਕਨੀਕਲੀ ਪੁਆਇੰਟ ਦੇਖ ਕੇ ਹੁੰਦੀ ਹੈ, ਅਧਿਕਾਰੀ ਕਰਾਉਂਦੇ, ਉਹ ਆਪਣੇ ਆਪ ਤੋਂ ਕੋਈ ਨਹੀਂ ਕਰਦਾ। ਸੋ ਉਹਦਾ ਅਸਰ ਕਿੱਥੇ ਹੋ ਸਕਦਾ, ਕਿੱਥੇ ਨਹੀਂ, ਉਹ ਆਪਣੇ ਆਪਣੇ ਪੁਆਇੰਟਾਂ ਦੇ ਆਧਾਰ ਤੇ ਹੈ। ਪਰ ਇੱਥੇ ਤਾਂ ਡੀਸੈਲਟਿੰਗ ਦੀ ਲੋੜ ਆ, ਮਾਈਨਿੰਗ ਦੀ ਲੋੜ ਨਹੀਂ।
ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਸ ਇਹ ਇਹਨਾਂ ਜਿਹੜਾ ਇਹ ਜਿਹੜੇ ਹੜ੍ਹ ਨੇ, ਇਹਨਾਂ ਦਾ ਜਿਹੜਾ ਕਾਰਨ ਹੈ ਉਹ ਜਿਹੜਾ ਹੈ ਉਹ ਕਲਾਈਮੇਟ ਚੇਂਜ ਜ਼ਿਆਦਾ, ਮਾਈਨਿੰਗ ਵਗੈਰਾ ਜਿਹੜੇ ਇਹਦਾ ਮਾਈਨਿੰਗ।
ਨਹੀਂ, ਮਾਈਨਰ ਨਹੀਂ, ਇਹਦੇ ਇਹਦੇ ਵਿੱਚ ਡੀਸੈਲਟਿੰਗ ਦੇ ਵਿੱਚ ਫਰਕ ਹੈ।
ਹਾਂਜੀ
ਡੀਸੈਲਟਿੰਗ ਜਿਹੜੀ ਮਾਈਨਿੰਗ ਹੁੰਦੀ ਉਹ ਰੇਤਾ ਦੀ, ਜਿਹੜੀ ਡੀਸੈਲਟਿੰਗ ਉਹ ਜਿਹੜੀ ਹੈ ਕਿਸੇ ਚੀਜ਼ ਆਣ ਕੇ ਮਿੱਟੀ ਪੈ ਜਾਂਦੀ ਹੈ, ਉਹਨੂੰ ਬਾਹਰ ਕੱਢਣਾ।
ਹਾਂਜੀ ਹਾਂਜੀ
ਇੱਥੇ ਡੀਸੈਲਟਿੰਗ ਦੀ ਲੋੜ ਆ, ਤੇ ਜਿਹੜੀ ਹੈਗੀ ਹੈ ਮਾਈਨਿੰਗ ਕਿੱਥੇ ਦੀ ਉਹਨਾਂ ਨੇ ਗੱਲ ਕੀਤੀ ਸਾਨੂੰ ਨਹੀਂ ਪਤਾ।
ਹਾਂਜੀ
ਇੱਥੇ ਤਾਂ ਜਿਹੜਾ ਹੈਗਾ ਕੋਈ ਨੇੜੇ ਖੰਘਣ ਨਹੀਂ ਦਿੰਦਾ, ਇਸੇ ਕਰਕੇ ਤਾਂ ਲੋਕ ਮਰ ਰਹੇ।
ਹਾਂ ਹਾਂ ਅੱਛਾ, ਇੱਕ ਇਸ ਉਹ ਤੋਂ ਬਾਅਦ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਚਰਚਾ ਛਿੜ ਗਈ ਕਿ ਜੀ ਸੀਮੈਂਟ ਦੇ ਬੰਨ੍ਹ ਬਣਾਵਾਂਗੇ, ਦਰਿਆ ਦਰਿਆਵਾਂ ਦੇ ਆਲੇ ਦੁਆਲੇ ਬੰਨ੍ਹ ਜਿਹੜੇ ਇਸ ਤਰ੍ਹਾਂ ਦੇ ਬਣਾ ਦਾਂਗੇ ਸੀਮੈਂਟ ਦੇ ਕਿ ਟੁੱਟਣਗੇ ਨਹੀਂ ਜੀ, ਹੜ੍ਹ ਆਊਗਾ ਨਹੀਂ।
ਉਹ ਕਹਿੰਦਾ ਕੌਣ ਆ?
ਕੀ ਤੁਹਾਨੂੰ ਲੱਗਦਾ ਜੀ?
ਕਹਿੰਦਾ ਕੌਣ ਆ?
ਸੁਖਬੀਰ ਬਾਦਲ ਹੋਣਾ ਦੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਤਰ੍ਹਾਂ ਦੀ ਟੈਕਨੋਲੋਜੀ ਆ ਗਈ ਹੈ।
ਉਹ ਭਰਾਵਾ ਜਾਣਦੇ ਨਹੀਂ। ਹੁਣ ਤੱਕ ਹੁਣ ਤੱਕ ਇਹਨਾਂ ਨੂੰ ਡੱਕਿਆ ਕਿਸੇ ਨੇ?
ਹਾਂਜੀ
ਹੁਣ ਤੱਕ ਡੱਕਿਆ ਤਾਂ ਕਿਸੇ ਨੇ?
ਹਾਂਜੀ
ਕਦੋਂ ਦੇ ਟੁੱਟਦੇ ਆ? ਕਿੰਨੀ ਵਾਰੀ ਇਹਨਾਂ ਦੇ ਹੈਗਾ, ਕਿੰਨੇ ਕੁ ਜਿਹੜੇ ਹੈਗੇ ਕਿਤੇ ਚਾਰ ਪੱਥਰ ਤੇ ਸਟਾਡੀ ਲਵਾ ਦੇਣ। ਸੋ ਮੂੰਹ ਤਾਂ ਹੁਣ ਵੀ ਇੱਥੇ ਤੁਸੀਂ ਕਹੀ ਜਾਂਦੇ ਅਸੀਂ ਕੁਝ ਬੋਲੀ ਜੇ, ਉਹ ਤਾਂ ਫਾਇਦਾ ਕੋਈ ਨਹੀਂ। ਮਿੱਟੀ ਦੇ ਬੋਰਿਆਂ ਦੇ ਤੇ ਭਰ ਕੇ ਜਿਹੜੇ ਹੈਗੇ ਲੱਗਣ ਨਹੀਂ ਦੇ।
ਤੇ ਫਿਰ ਹੁਣ ਇਹ ਜਿਹੜੀ ਸਮੱਸਿਆ ਹੈ, ਇਹਦਾ ਹੱਲ ਕੀ ਨਜ਼ਰ ਆਉਂਦਾ, ਕੀ ਕੀ ਹੋ?
ਹੱਲ ਕੁਦਰਤ ਮੋਰੇ ਤਾਂ ਕੋਈ ਜ਼ੋਰ ਨਹੀਂ, ਪਰ ਕੁਛ ਆ ਇਹਦੀ ਡੀਸਲਟਿੰਗ ਤਾਂ ਹੋ ਹੀ ਸਕਦੀ ਹੈ, ਹੋ ਜਵੇ।
ਹਾਂਜੀ
ਬਾਕੀ ਜਿੱਥੇ ਹੁੰਦੇ ਆ ਲੱਗਣੀ ਹੁੰਦੇ ਆ ਨੋਚਾਂ ਤੇ ਸਟੱਡ, ਉਹ ਲੱਗਣੇ ਚਾਹੀਦੇ ਆ, ਉਹ ਪੱਥਰ ਦੇ ਲੱਗਣੇ ਹੁੰਦੇ ਆ, ਉਹ ਵਿਰਲੇ ਵਿਰਲੇ ਉਹੀ ਨਹੀਂ ਲੱਗ ਰਿਹਾ ਤੇ ਸਾਰਾ ਪੱਥਰ ਕਿਹੜਾ ਬਣਾ ਦਊਗਾ?
ਹੂੰ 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 ਅੱਛਾ, ਇੱਕ ਇੱਕ ਗੱਲ ਹੋਰ, ਜਿਹੜੀ ਜਦੋਂ ਤੇਈ ਦਾ ਹੜ੍ਹ ਆਇਆ ਉਹਨਾਂ ਤੋਂ ਉਦੋਂ ਮੈਨੂੰ ਯਾਦ ਹੈ ਕਿ ਤੁਸੀਂ ਉਸ ਹੜ੍ਹ ਤੋਂ ਬਾਅਦ ਬਹੁਤ ਸਾਰੀ ਜ਼ਮੀਨ ਜਿਹੜੀ ਹੈ ਕਿਸਾਨਾਂ ਦੀ ਨੂੰ ਠੀਕ ਕੀਤਾ ਸੀਗਾ, ਤੇ ਹੁਣ ਇੱਕ ਇਸ ਤਰ੍ਹਾਂ ਦੀ ਵੀ ਮੰਗ ਆ ਗਈ ਹੈ ਆ ਰਹੀ ਹੈ ਕਿ ਕਿਸਾਨਾਂ ਕੋਲੇ ਅਧਿਕਾਰ ਹੋਵੇ ਕਿ ਉਹ ਆਪਣਾ ਰੇਤਾ ਜਿਹੜਾ ਹੈ ਉਹ ਆਪ ਜਿਹੜਾ ਹੈ ਉਹ ਕੱਢ ਸਕਣ।
ਜਾਣਾ ਕਿਸੇ ਨੇ ਜਾਣਾ ਨਹੀਂ। ਓਏ ਉਹ ਨਾ ਕਿ ਇਹੀ ਤਾਂ ਹੀ ਗੱਲ ਕਰਦੇ, ਅੱਜ ਜਿਹੜੀ ਸਮੱਸਿਆ ਦਿਸ ਰਹੀ ਹੈ, ਕੱਲ ਨੂੰ ਉਹਨਾਂ ਲੋਕਾਂ ਨੇ ਰੇਤਾ ਵੇਚਣ ਲੱਗ ਪੈਣਾ, ਆਪਾਂ ਉਹਨਾਂ ਦਾ ਕੀ ਹੱਲ ਕਰ ਦਾਂਗੇ?
ਹਾਂਜੀ, ਹੂੰ ਹੂੰ
ਜਿਹੜੀ ਇਹ ਚੀਜ਼ ਹੈ, ਰੇਤਾ ਜਾਂ ਕੁਛ ਵੀ ਹੈਗੀ ਹੈ, ਜੇ ਕਿਸਾਨ ਦੇ ਹੈ, ਉਹਦੇ ਜਿਹਦੇ ਖੱਤੇ ਚੋਂ ਆਈ ਹੈ ਉਹਦੇ ਖੱਤੇ ਚੱਲ ਜਵੇ।
ਹੂੰ
ਹੁਣ ਉੱਥੇ ਵੀ ਜਦੋਂ ਬੰਨ ਜਾਣੀਏ ਚੱਲ ਟੁੱਟਾ ਸੀ, ਅਸੀਂ ਤਿੰਨਾਂ ਚੌਂ ਚੌਂ ਦਿਨਾਂ ਦੇ ਵਿੱਚ ਉਹ ਸਾਰਾ ਇਕੱਠਾ ਕਰਦਾ, ਪਰ ਜਿਹਦੇ ਖੱਤੇ ਚਲੇ ਗਈ ਉਹ ਕਹੇ ਮੈਂ ਚੱਕਣ ਨਹੀਂ ਦੇਣੀ, ਮੇਰੇ ਖੱਤੇ ਚ ਆਈ ਹੋਈ ਹੈ।
ਹੂੰ ਹੂੰ ਹਾਂਜੀ,
ਵੀ ਜਿਹਦੇ ਟੋਆ ਪੈ ਗਿਆ ਉਹਦੀ ਵੀ ਤਾਂ ਜਿਹੜੀ ਹੈਗੀ ਜ਼ਮੀਨ ਉਹ ਕਿੱਥੋਂ ਭਰੂਗੀ?
ਹੂੰ ਹੂੰ
ਇਹ ਇੱਥੇ ਆਪੋ ਆਪੋ ਤਾਂ ਪੈ ਜਾਣੀ।
ਹੂੰ ਹੂੰ
ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਸਾਰੇ ਜਿੰਨੇ ਹੈਗੇ ਪਿੰਡ ਵਾਲੇ ਇੱਕਮਤ ਹੋ ਜਾਓ, ਜੋ ਤੁਸੀਂ ਕਹੋਗੇ ਉਹੀ ਹੋ ਜਾਊਗਾ।
ਹਾਂਜੀ, ਹੂੰ
ਪਰ ਇਹ ਹੁੰਦੇ ਆ ਕਿ ਨਹੀਂ ਹੁੰਦੇ, ਇਹਨਾਂ ਨੇ ਆਪਣਾ ਦੇਖਣਾ ਸੀ। ਉਦੋਂ
ਹੂੰ ਕਿਸ ਤਰ੍ਹਾਂ ਦੀ ਮਤਲਬ ਤੁਸੀਂ ਇਹ ਇਹ
ਇੱਕ ਮਤ ਕਿ ਕੀ ਚਾਹੁੰਦੇ ਕੀ ਆ, ਤਾਂ ਪਲਾਨਿੰਗ ਉਹ ਆਪੇ ਬਣ ਜੂਗੀ ਕੀ ਉਹ।
ਹਾਂਜੀ,
ਅਸਲ ਤਾਂ ਆਪਾਂ ਉਹਨਾਂ ਦੀ ਹੈਲਪ ਕਰਨੀ ਹੈ।
ਹਾਂ ਹਾਂ
ਹੁਣ ਉਹਦੇ ਨਾਲ ਜਿਹੜਾ ਹੈਗਾ ਥਾਵਾਂ ਇਹਨਾਂ ਦੀਆਂ, ਜ਼ਮੀਨ ਇਹਨਾਂ ਦੀ ਹੈ, ਮਿੱਟੀ ਇਹਨਾਂ ਦੀ ਹੈ, ਇਹਨਾਂ ਦੇ ਅਸੀਂ ਤਾਂ ਸਪੋਰਟਰ ਹਾਂ।
ਹਾਂਜੀ, ਹੂੰ
ਜੇ ਉਹ ਲੈਣਗੇ ਸੁਝਾਅ ਤੇ ਆਪਾਂ ਹੱਲ ਕੱਢ ਦਾਂਗੇ, ਜੇ ਆਪੋ ਤਾਂ ਪੈ ਗਈ ਫਿਰ ਇਹਨਾਂ ਦੀ ਮਰਜ਼ੀ ਹੈ।
ਹੂੰ। ਬਾਬਾ ਜੀ, ਜਿਹੜੇ ਚੈਨਲ ਲਈ ਅਸੀਂ ਗੱਲ ਕਰ ਰਹੇ ਹਾਂ Doojapunjab, ਇਹ Canada ਦਾ ਚੈਨਲ ਹੈ।
ਜੀ।
ਐਨ ਆਰ ਆਈਜ਼ ਜਿਹੜੇ ਨੇ ਉਹ ਵੀ ਕਾਫੀ ਫਿਕਰਮੰਦ ਹੈ। ਉਹਨਾਂ ਨੇ ਜੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਜਾਂ ਕਿਸੇ ਤਰ੍ਹਾਂ ਉਹ ਹੈਲਪ ਕਰਨੀ ਚਾਹਣ ਤਾਂ ਉਹ ਕਿਹੜਾ ਕੀ ਕੀ ਤਰੀਕਾ ਹੈਗਾ ਜੀ ਉਹਦਾ, ਕਿੱਥੇ ਅਪਰੋਚ ਕਰਨੀ?
ਸਾਡਾ ਸਾਡਾ ਆਪਣਾ ਨੰਬਰ ਹੈ ਚੁਰਾਨਵੇਂ ਇੱਕ ਸੌ ਤਿਹੱਤਰ ਉੱਨੀ ਚਾਰ ਸੌ ਤਰੇਹਠ, ਚੁਰਾਨਵੇਂ ਇੱਕ ਸੌ ਤਿਹੱਤਰ ਉੱਨੀ ਚਾਰ ਸੌ ਤਰੇਹਠ, ਫੋਨ ਤੇ ਕਰ ਸਕਦੇ। ਬਾਕੀ ਜਿਹੜਾ ਹੈਗਾ ਹਜੇ ਪੰਦਰਾਂ ਵੀਹ ਦਿਨ ਇੱਥੇ ਕੋਈ ਇਹੋ ਜਿਹਾ ਬਿਸਕੁਟਾਂ ਦਾ ਜਾਂ ਗੱਡੀਆਂ ਪਾਣੀ ਦਾ ਟਰੱਕ ਭਰ ਕੇ ਕੋਈ ਭੇਜਣ ਦੀ ਲੋੜ ਨਹੀਂ। ਪਾਣੀ ਥੱਲੇ ਚੱਲ ਜੂਗਾ, ਉਦੋਂ ਮਗਰੋਂ ਜੋ ਇਹਨਾਂ ਦੀਆਂ ਜ਼ਰੂਰਤਾਂ ਹੋਣਗੀਆਂ, ਜਿੱਥੇ ਲੋੜ ਹੋਊਗੀ, ਆਪਾਂ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਸਾਰੇ ਰਲ ਕੇ ਜੋ ਵੀ ਚਾਹੋਗੇ ਉਹ ਮਦਦ ਕਰ ਸਕਦੇ ਹੋ।
ਸੋ ਇਹ ਸੀਗੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਜਿਨ੍ਹਾਂ ਦੇ ਨਾਲ ਅਸੀਂ ਕਪੂਰਥਲੇ ਦਾ ਜਿਹੜਾ ਬਾਊਪੁਰਾ ਇਲਾਕਾ ਹੈ, ਇਸ ਦੇ ਸਤਾਰਾਂ ਪਿੰਡ ਨੇ ਤੇ ਪੈਂਤੀ ਸੌ ਏਕੜ ਦੇ ਕਰੀਬ ਇੱਥੋਂ ਦੀ ਜਿਹੜੀ ਜ਼ਮੀਨ ਹੈ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਇੱਥੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਰਾਹਤ ਕਾਰਜ ਜਿਹੜੇ ਹੈ ਉਹ ਚਲਾਏ ਜਾ ਰਹੇ ਹੈ। ਸੋ ਕੱਲਾ ਮਨੁੱਖਾਂ ਦੇ ਉੱਤੇ ਨਹੀਂ, ਜੀਵ ਜੰਤੂਆਂ ਦੇ ਉੱਤੇ ਵੀ ਇਹ ਇੱਕ ਬੜੀ ਜਿਹੜੀ ਹੈ ਇੱਕ ਸਮੱਸਿਆ ਹੈ। ਤੁਸੀਂ ਦੇਖੋ ਕਿ ਇੱਕ ਜਿਹੜਾ ਹੈ ਪਾਣੀ ਦੇ ਵਿੱਚ ਕੁੱਤਾ ਜਿਹੜਾ ਹੈ ਪਤਾ ਨਹੀਂ ਕਿੱਧਰੋਂ ਤੈਰਦਾ ਹੋਇਆ ਇਹ ਆਇਆ ਤੇ ਕਦੋਂ ਦਾ ਇਹ ਚੱਲਿਆ ਹੋਇਆ, ਆਪਣੀ ਜਾਨ ਦੀ ਜਾਨ ਬਚਾਉਣ ਦੇ ਲਈ ਕਿਸ ਤਰ੍ਹਾਂ ਪਾਣੀ ਜਿਹੜਾ ਹੈ
ਹੌਲੀ ਹੌਲੀ ਵਾਹਿਗੁਰੂ। ਆਜੋ ਆਜੋ
ਜਿਹੜਾ ਜਦੋਜਹਿਦ ਕਰ ਰਿਹਾ। ਸੋ
ਆਜੋ ਆਜੋ,
ਇਸ ਦੇ ਨਾਲ ਗੱਲਬਾਤ ਵੀ ਨਹੀਂ ਕੀਤੀ ਜਾ ਸਕਦੀ, ਤਾਂ ਉਸ ਨੂੰ ਜਿਹੜਾ ਹੈ ਕਿਵੇਂ ਸਮਝਾਇਆ ਜਾਵੇ ਜਾਂ ਬਚਾਇਆ ਜਾਵੇ, ਉਸ ਦੀ ਜਿਹੜੀ ਕੋਸ਼ਿਸ਼ ਹੈ ਉਹ ਹੋ ਰਹੀ ਹੈ।
ਹਾਂਜੀ ਹਾਂਜੀ ਆਜੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੈਂ
ਉਹ ਡਰ ਕੇ ਇੱਕ ਤਰ੍ਹਾਂ ਦੇ ਨਾਲ
ਹੈਂ ਉਹਨਾਂ ਦੇ ਨਾਲ ਜਾਂਦਾ ਮਗਰ
ਜਿਹੜਾ ਬੇੜੀ ਤੋਂ ਅੱਗੇ ਅੱਗੇ ਭੱਜ ਰਿਹਾ, ਉਸ ਨੂੰ ਜਿਹੜਾ ਹੈ ਬਚਾਉਣ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ।
ਰਹਿਣ ਦੇ, ਰਹਿਣ ਦੇ ਨੇੜੇ ਨੂੰ। ਆਜੋ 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 ਆਜੋ। ਨਹੀਂ ਨਹੀਂ ਵੀ ਨਹੀਂ ਨਹੀਂ ਜਾਣ ਦੇ। ਆਜੋ ਆਜੋ। ਇਹਨੂੰ ਇੱਧਰ ਨੂੰ ਕਰਨਾ, ਇਹਨੂੰ ਕਿੱਧਰ ਨੂੰ ਲਈ ਜਾਣਾ?
ਉਹ ਬੰਦਾ ਆ ਜਾਣਾ ਉਹਨੂੰ।
ਕਿਹੜਾ?
ਉਹ ਭਾਈ ਨੇ ਜਾਣਾ।
ਇਹ ਉਹ ਬੇੜੀ ਵਾਲੇ ਤੇ ਮਗਰੀ ਜਾਊਗਾ।
ਸੋ ਇਹ
ਪੈਰ ਲੱਗ ਰਹੇ ਨੇ ਇਹਦੇ ਥੱਲੇ।
ਨਹੀਂ,
ਇਹ ਜਿਹੜਾ ਕੁੱਤਾ ਹੈ ਉਹ
ਤੈਰ ਕੇ
ਤੈਰ ਕੇ ਜਾ ਰਹੇ ਹੋ,
ਲੱਗਦਾ ਹੈ ਕਿ ਇੱਥੋਂ ਦਾ ਪਾਲਤੂ ਜਿਹੜਾ ਹੈ ਕਿਸੇ ਦਾ ਕੁੱਤਾ ਹੈ।
ਤੈਰ ਕੇ ਜਾ ਰਹੇ ਹੋ।
ਇਹ ਜਿਹੜਾ ਹੈ ਬੇੜੀ ਤੋਂ ਡਰ ਕੇ ਉਹ ਦੂਰ ਭੱਜ ਜਾਂਦਾ, ਸੋ ਉਸ ਨੂੰ ਕਾਬੂ ਜਿਹੜਾ ਹੈ ਨਹੀਂ ਕੀਤਾ ਜਾ ਸਕਿਆ, ਰੈਸਕਿਊ ਨਹੀਂ ਕੀਤਾ ਜਾ ਸਕਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜ਼ਿੰਦਗੀ ਦੀ ਜਿਹੜੀ ਕਿੰਨੀ ਔਖੀ ਜਦੋਜਹਿਦ ਜਿਹੜੀ ਹੈ ਹੁੰਦੀ ਹੈ।
ਇੱਥੇ ਵੱਜੇ ਨਾ ਥੱਲੇ,
ਇੰਨੇ ਨੂੰ ਇੱਕ ਹੋਰ ਭਾਈ ਸਾਹਿਬ ਜਿਹੜੇ ਨੇ ਉਹ ਇੱਧਰ ਪਾਣੀ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਜਿਹੜੀ ਹੈ ਬੋਟ ਜਿਹੜੀ ਹੈ ਉਹ ਜਾ ਰਹੀ ਹੈ।
ਇਹ ਹੈ ਹੀ ਉਹਨਾਂ ਦਾ, ਇਹ ਆਪਾਂ
ਸੋ ਇਹ ਦੱਸਿਆ ਜਾ ਰਿਹਾ ਕਿ ਇਹ ਇਲਾਕਾ ਇੱਕ ਇਸ ਤਰ੍ਹਾਂ ਦਾ ਇਲਾਕਾ ਹੈ ਕਿ ਜਿੱਥੇ ਲੋਕਾਂ ਨੇ ਆਪਣੀਆਂ ਪ੍ਰਾਈਵੇਟ ਬੋਟਸ ਰੱਖੀਆਂ ਹੋਈਆਂ, ਸੋ ਇਸੇ ਲਈ ਇਹਨੂੰ ਸ਼੍ਰੀਲੰਕਾ, ਜਿਹੜਾ ਪੰਜਾਬ ਦਾ ਮਿੰਨੀ ਸ੍ਰੀ ਲੰਕਾ ਕਹਿੰਦੇ ਆ। ਸੋ ਜਿਹੜੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਦੇਖੋ ਕਿ ਉਹ ਉਸ ਘਰ ਵਾਲਿਆਂ ਦਾ ਜਿਹੜਾ ਹੈ ਪਾਲਤੂ ਕੁੱਤਾ ਹੈ ਤੇ ਉਹ ਉਸ ਬੇੜੀ ਦੇ ਕੋਲ ਪਹੁੰਚ ਗਿਆ ਤੇ ਉਸ ਨੂੰ ਉਹ ਆਪਣੀ ਬੇੜੀ ਦੇ ਵਿੱਚ ਬਿਠਾ ਰਹੇ ਆ। ਸੋ ਇੱਕ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਵਫਾਦਾਰੀ ਵੀ ਹੈ, ਜ਼ਿੰਦਗੀ ਦਾ ਸੰਘਰਸ਼ ਵੀ ਹੈ ਕਿ ਉਹ ਕਿਸ ਤਰ੍ਹਾਂ ਜਿਹੜਾ ਹੈ ਉਸ ਕੁੱਤੇ ਨੂੰ ਬਚਾ ਲਿਆ ਗਿਆ।
ਨੇੜੇ ਚਲੇ ਗਏ।
ਉਹਨਾਂ ਨੇ ਬੋਟ ਦੇ ਵਿੱਚ ਬਿਠਾ ਲਿਆ ਉਹਨੂੰ ਤੇ ਉਹਨੂੰ ਤੇ ਉਹ ਆਪਣੇ ਜਿਹੜਾ ਪਰਿਵਾਰ ਹੈ ਉਸ ਦੀ ਕੇਅਰ ਕਰਦਾ ਨਾਲ ਨਾਲ ਚੱਲ ਰਿਹਾ ਸੀਗਾ। ਸੋ ਹੁਣ ਉਸ ਨੂੰ ਬਚਾ ਲਿਆ ਗਿਆ।